ਅ, ਅੱਜ ਨਾਭਾ ਦਾਣਾ ਮੰਡੀ ਜਿਹੜੀ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਮੰਡੀ ਹੈ ਦਾ ਮੈਂ ਦੌਰਾ ਕੀਤਾ ਜੀ ਸਾਡੇ ਤੇ ਇੱਥੇ ਚਾਰ ਤਰੀਕ ਤੋਂ ਝੋਨੇ ਦੀ ਆਮਦ ਸ਼ੁਰੂ ਹੋ ਗਈ ਹੈ। ਬਾਸਮਤੀ ਜਿਹਦੀ ਪੰਦਰਾਂ ਸੌ ਨੌਂ ਤੇ ਸੋਲਾਂ ਸੌ ਬਾਨਵੇਂ ਜਿਹੜੀ ਅ, ਨਸ ਇਹਦੀ ਕਿਸਮ ਹੈ ਜੀ, ਤੇ ਇਹ ਆਉਣੀ ਸ਼ੁਰੂ ਹੋ ਗਈ ਔਰ ਇਹਦਾ ਰੇਟ ਜਿਹੜਾ ਸਤਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਹੈਗਾ ਪ੍ਰਤੀ। ਤੇ ਬੜਾ ਅੱਛਾ ਜੀ, ਬ- ਝਾੜ ਵੀ ਠੀਕ ਲੱਗ ਰਿਹਾ। ਪਰ ਪ- ਪੰਜਾਬ ਸਰਕਾਰ ਵੱਲੋਂ ਸਰਕਾਰੀ ਜਿਹੜੀ ਹੈ ਬੋਲੀ ਹੈ ਉਹ ਉਹ ਖਰੀਦ ਜਿਹੜੀ ਹੈ ਜੀ ਸੋਲਾਂ ਤੋਂ ਸੋਲਾਂ ਤੋਂ ਸੋਲਾਂ ਤੋਂ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਅ, ਅੱਜ ਨਾਭਾ ਦਾਣਾ ਮੰਡੀ ਜਿਹੜੀ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਮੰਡੀ ਹੈ ਦਾ ਮੈਂ ਦੌਰਾ ਕੀਤਾ ਜੀ ਸਾਡੇ ਪ੍ਰਧਾਨ ਜੀ ਨਾਲ, ਕਰਮਜੀਤ ਸਿੰਘ ਜੀ ਲਾਹੌਰਾਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਸਾਡੇ ਗੁਪਤਾ ਜੀ, ਸਾਡੀ ਸਾਰੀ ਟੀਮ ਆੜ੍ਹਤੀ ਭਾਈਚਾਰਾ ਮੇਰੇ ਨਾਲ ਹੈ ਜੀ। ਤੇ ਇੱਥੇ ਚਾਰ ਤਰੀਕ ਤੋਂ ਝੋਨੇ ਦੀ ਆਮਦ ਸ਼ੁਰੂ ਹੋ ਗਈ ਹੈ। ਬਾਸਮਤੀ ਜਿਹਦੀ ਪੰਦਰਾਂ ਸੌ ਨੌਂ ਤੇ ਸੋਲਾਂ ਸੌ ਬਾਨਵੇਂ ਜਿਹੜੀ ਅ, ਨਸ ਇਹਦੀ ਕਿਸਮ ਹੈ ਜੀ, ਤੇ ਇਹ ਆਉਣੀ ਸ਼ੁਰੂ ਹੋ ਗਈ ਔਰ ਇਹਦਾ ਰੇਟ ਜਿਹੜਾ ਸਤਾਈ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਹੈਗਾ ਪ੍ਰਤੀ ਕੁਇੰਟਲ। ਤੇ ਬੜਾ ਅੱਛਾ ਜੀ, ਬ- ਝਾੜ ਵੀ ਠੀਕ ਲੱਗ ਰਿਹਾ। ਪਰ ਕਿਤੇ ਕਿਤੇ ਦੱਸ ਰਹੇ ਜੀ ਪ੍ਰਧਾਨ ਜੀ ਵੀ ਇਸ ਵਾਰ ਝਾੜ ਜਿਹੜਾ ਜੀ ਉਹ ਘੱਟ ਅ, ਨਿਕਲਣ ਦੀ ਸੰਭਾਵਨਾ ਹੈ ਤੇ ਮੋਇਸਚਰ ਜਿਹੜਾ ਜੀ ਹਾਲੇ ਤੱਕ ਚਲੇ ਕੋਈ ਲਿਮਟ ਨਹੀਂ, ਵੈਸੇ ਸਤਾਰਾਂ ਹੁੰਦੀ ਹੈ ਜੀ। ਪ- ਪੰਜਾਬ ਸਰਕਾਰ ਵੱਲੋਂ ਸਰਕਾਰੀ ਜਿਹੜੀ ਹੈ ਬੋਲੀ ਹੈ ਉਹ ਉਹ ਖਰੀਦ ਜਿਹੜੀ ਹੈ ਜੀ ਸੋਲਾਂ ਤੋਂ ਸੋਲਾਂ ਤੋਂ ਸੋਲਾਂ ਤੋਂ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਤੇ ਪਰ ਹਾਲੇ ਜਿਹੜੇ ਕਿਸਾਨ ਲੈ ਕੇ ਆ ਰਹੇ ਨੇ ਮੰਡੀ ਦੇ ਵਿੱਚ ਬਾਸਮਤੀ, ਉਹ ਖੁਸ਼ ਨੇ। ਔਰ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਨਾਭਾ ਮੰਡੀ ਇੱਕ ਐਸੀ ਮੰਡੀ ਹੈ ਜਿਹਦੇ ਵਿੱਚ ਇਕੱਲਾ ਨਾਭਾ ਨਹੀਂ ਜੀ, ਕਈ ਜ਼ਿਲ੍ਹਿਆਂ ਦਾ ਪੰਜਾਬ ਦੇ ਔਰ ਨਾਲ ਲੱਗਦੀਆਂ ਸਟੇਟਾਂ ਜਿਵੇਂ ਹਰਿਆਣਾ ਹੈ ਜੀ, ਇੱਧਰ ਰਾਜਸਥਾਨ ਵਾਲੇ ਪਾਸੇ ਜਿੱਥੇ ਜਿਹੜੀਆਂ ਸਟੇਟਾਂ ਨਾਲ ਲੱਗਦੀਆਂ ਨੇ ਉੱਥੋਂ ਵੀ ਝੋਨਾ ਜਿਹੜਾ ਇੱਥੇ ਮੰਡੀ ਦੇ ਵਿੱਚ ਪਹੁੰਚਦਾ ਜੀ। ਸਮੱਸਿਆ ਮੈਂ ਆਉਂਦੇ ਸਾਰ ਹੀ ਪੁੱਛਿਆ ਜੀ, ਸਫਾਈ ਦਾ ਪਹਿਲੀ ਗੱਲ ਤਾਂ ਕੰਮ ਚੱਲ ਰਿਹਾ ਜੀ, ਇੱਕ ਦੋ ਦਿਨਾਂ ਦੇ ਵਿੱਚ ਮੁਕੰਮਲ ਸਫਾਈ ਜਿਹੜੀ ਹੈ ਮੰਡੀ ਦੀ ਹੋ ਜਾਣੀ ਹੈ। ਤੇ ਜਿਵੇਂ ਅੱਜ ਅ, ਵੀਹ ਹਜ਼ਾਰ ਕੱਟਾ ਜਿਹੜਾ ਪਹੁੰਚਿਆ, ਟੋਟਲ ਕੁੱਲ ਮਿਲਾ ਕੇ ਪੰਜਾਹ ਹਜ਼ਾਰ ਕੱਟੇ ਦੇ ਆਸ-ਪਾਸ ਹੁਣ ਤੱਕ ਬਾਸਮਤੀ ਜਿਹੜੀ ਹੈ ਪਹੁੰਚੀ ਹੈ ਜੀ। ਕਿਸਾਨਾਂ ਨਾਲ ਸੰਬੰਧਿਤ ਬੈਠਣ ਦਾ ਪ੍ਰਬੰਧ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਵਾਸ਼ਰੂਮ ਟਾਇਲਟ ਦਾ ਪ੍ਰਬੰਧ, ਬਾਰਦਾਨੇ ਦਾ ਪ੍ਰਬੰਧ, ਲਿਫਟਿੰਗ ਦਾ ਪ੍ਰਬੰਧ, ਉਹ ਸਾਰਾ ਅਸੀਂ ਜਿਹੜਾ ਜੀ ਐਸਡੀਐਮ ਨਾਭਾ ਹੋਰਾਂ ਦੇ ਨਾਲ ਟਾਈ ਅਪ ਕਰਕੇ ਡੀਸੀ ਪਟਿਆਲਾ ਨਾਲ ਸਾਰਾ ਕੁਝ ਅਸੀਂ ਲਾਈਨ ਅਪ ਕਰ ਰਹੇ ਹਾਂ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਨਾ ਆਵੇ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਿਹੜੇ ਆ ਕੇ ਸਾਡੇ ਵਿੱਚ ਸਾਡੀ ਹਰੇਕ ਮੁਸ਼ਕਲ ਨੂੰ ਸੁਣਦੇ ਨੇ। ਅੱਜ ਵੀ ਅਸੀਂ ਇਹਨਾਂ ਨੂੰ ਇੱਕ ਦੋ ਮੁਸ਼ਕਲਾਂ ਦੱਸੀਆਂ ਨੇ, ਇਹਨਾਂ ਨੇ ਹੁਣੇ ਮੰਡੀਕਰਨ ਬੋਰਡ ਦੇ ਚੇਅਰਮੈਨ ਵਰਸਤ ਸਾਹਿਬ ਨੂੰ ਫੋਨ ਕੀਤਾ ਵੀ ਨਾਲ ਦੀ ਨਾਲ ਸਾਡੀ ਜਿਹੜੀ ਅਸੀਂ ਮੰਗ ਰੱਖਦੇ ਹਾਂ ਇਹਨਾਂ ਲਵੇ, ਇਹ ਨਾਲ ਦੀ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਵਧੀਆ ਚੰਗਾ ਲੱਗਦਾ ਜੀ ਸਾਨੂੰ ਵੀ, ਜਾਂ ਪਿੱਠ ਤੇ ਕੋਈ ਆ ਕੇ ਲੀਡਰ ਖੜਾ ਹੁੰਦਾ ਤਾਂ ਸਾਨੂੰ ਥੋੜ੍ਹਾ ਜਿਹਾ ਕੰਮ ਕਰਨਾ ਸੌਖਾ ਹੋ ਜਾਂਦਾ।
ਐਮਐਲਏ ਸਾਹਿਬ ਦੇ ਆਉਣ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਜੀ। ਇਹ ਸਾਡੇ ਹਰ ਕੰਮ ਦੇ ਵਿੱਚ ਸਾਡੇ ਕੋਲ ਸਹਾਈ ਨੇ, ਸਾਡੀ ਮਦਦ ਕਰਦੇ ਨੇ ਪੂਰੀ। ਜਦੋਂ ਵੀ ਅਸੀਂ ਕੋਈ ਡਿਮਾਂਡ ਰੱਖਦੇ ਹਾਂ ਐਮਐਲਏ ਸਾਹਿਬ ਤੋਂ, ਸਾਡੀ ਪੂਰੀ ਹੁੰਦੀ ਹੈ। ਡਿਮਾਂਡ ਸਾਡੇ ਬੜੇ ਕੰਮ ਨੇ ਜੀ, ਮੰਡੀ ਦੇ ਹੁੰਦੇ ਰਹਿੰਦੇ ਨੇ, ਕਰਾਉਂਦੇ ਰਹਿੰਦੇ ਨੇ।
ਤੇ ਮੈਂ ਸਾਰਾ ਪਹਿਲਾਂ ਮਲੇਰਕੋਟਲਾ ਮੰਡੀ ਦੇ ਵਿੱਚ ਵੀ ਆੜ੍ਹਤ ਕਰਦਾ ਅਤੇ ਮੈਂ ਜ਼ਿਆਦਾ ਫੋਕਸ ਕਰਦਾ ਬਾਸਮਤੀ ਅਤੇ ਮੱਕੀ 'ਤੇ, ਪਰ ਜੋ ਮੈਂ ਆਲੇ ਦੁਆਲੇ ਮੰਡੀਆਂ ਦੇ ਹਾਲਾਤ ਦੇਖੇ, ਉਹਦੇ ਵਿੱਚੋਂ ਮੈਨੂੰ ਨਾਭਾ ਮੰਡੀ ਇੱਕ ਨੰਬਰ ਲੱਗੀ। ਬਾਕੀ ਇਹ ਸਾਰੀ ਜਿਹੜਾ ਪ੍ਰਧਾਨ ਜੀ ਜਾਂ ਐਮ ਐਲ ਏ ਸਾਹਿਬ ਜਾਂ ਇਹਨਾਂ ਦੀ ਜਿਹੜੀ ਟੀਮ ਆ, ਉਹ ਵਧਾਈ ਦੇ ਪਾਤਰ ਹੈ। ਜਿਹੜੀ ਪੇਮੈਂਟ ਆ ਬੜੀ ਹਾਰਡ ਆ, ਅਸੂਲ ਇੰਨੇ ਵਧੀਆ ਨੇ ਵੀ ਕਿਸਾਨ ਦੇ ਹਿੱਤਾਂ ਨੂੰ ਪਹਿਲਾਂ ਰੱਖਿਆ ਜਾਂਦਾ ਹੈ।
ਬਿਲਕੁਲ ਮਾਨ ਸਾਹਿਬ, ਦੇਖੋ ਜੋ ਨਾਭਾ ਮੰਡੀ ਦੇ ਵਿੱਚ ਨੇ ਪ੍ਰਬੰਧ ਮਾਰਕੀਟ ਕਮੇਟੀ ਵੱਲੋਂ ਪੰਜਾਬ ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਪੂਰੇ ਕੀਤੇ ਜਾ ਰਹੇ ਨੇ। ਬਿਜਲੀ ਅਤੇ ਪਾਣੀ ਦੇ ਪ੍ਰਬੰਧ ਸਾਡੇ ਪੂਰੇ ਹੈਗੇ ਨੇ। ਸਫਾਈ ਦੀ ਸਾਡੀ ਚੱਲ ਰਹੀ ਆ ਪੂਰੀ, ਉਹ ਵੀ ਇੱਕ ਜਾਂ ਦੋ ਦਿਨ ਦੇ ਵਿੱਚ ਸਫਾਈ ਦੇ ਪ੍ਰਬੰਧ ਪੂਰੇ ਕਮੇਟੀ ਵੱਲੋਂ ਕਰ ਦਿੱਤੇ ਜਾਣਗੇ।
ਬਾਸਮਤੀ ਦੀ ਆਮਦ ਕਿੰਨੀ ਕੁ ਆਊ?
ਬਾਸਮਤੀ ਦੀ ਆਮਦਨ ਨਾਭਾ ਮੰਡੀ ਦੇ ਵਿੱਚ ਹਜ਼ਾਰ ਕੁ ਹਜ਼ਾਰਾਂ ਦੇ ਕਰੀਬ ਆ ਚੁੱਕੀ ਹੈ, ਜਿਸ ਦੇ ਵਿੱਚ ਵੀਹ ਕੁ ਹਜ਼ਾਰ ਬੈਗ ਮਾਰਕੀਟ ਨਾ ਨਾਭਾ ਮੰਡੀ ਦੇ ਵਿੱਚ ਵਿਕ ਚੁੱਕਿਆ।
ਹੂੰ ਰੇਟ ਰੂਟ ਕੀ ਚੱਲ ਰਿਹਾ ਜੀ ਮੰਡੀ ਨਾਭਾ?
ਨਾਭਾ ਮੰਡੀ ਦੇ ਵਿੱਚ ਬੱਤੀ ਕੁ ਸੌ ਰੁਪਏ ਦਾ ਜੋ ਐਵਰੇਜ ਰੇਟ ਚੱਲ ਰਿਹਾ ਹੈ, ਉਹ ਚੱਲ ਰਿਹਾ ਹੈ। ਜੇ ਜੋ ਜ਼ਿਆਦਾ ਉਣੱਤੀ ਸੌ ਤੋਂ ਲੈ ਕੇ ਬੱਤੀ ਸੌ ਅੱਸੀ ਦੇ ਵਿੱਚ ਵਿੱਚ ਸਾਡੇ ਇੱਥੇ ਜੀਰੀ ਵਿਕ ਰਹੀ ਹੈ।